ਇਹ ਸਾਹਣ ਘੋੜਿਆਂ ਵਾਸਤੇ ਵਰਤੀ ਜਾਂਦੀ ਆ।
ਜੀ।
ਉਹਨਾਂ ਦੀ ਗਰੋਥ ਵਾਸਤੇ ਵੀ ਆ, ਉਹਨਾਂ ਦੇ ਸੀਮਨ ਦੀ ਅਹ, ਵਾਸਤੇ ਕੁਆਲਿਟੀ ਵਾਸਤੇ ਵਾਸਤੇ ਕੁਆਲਿਟੀ ਵਧਾਉਣੀ ਵਧਾਉਣ ਵਾਸਤੇ ਆ, ਉਹਨਾਂ ਦੀ ਗਰੋਥ ਵਧਾਉਂਦੀ ਆ ਤੇ ਜੇ ਘੋੜੀਆਂ ਦੇ ਵਾਸਤੇ ਮਤਲਬ ਭਰਾਉਣ ਵਾਸਤੇ ਵਧੀਆ ਕੁਆਲਿਟੀ ਬਣ ਜਾਂਦੀ ਹੈ।
ਕੁਆਲਿਟੀ ਵਾਸਤੇ, ਸੀਮਨ ਦੀ ਕੁਆਲਿਟੀ ਨੂੰ ਵਧਾਉਂਦੀ ਹੈ। ਜੀ। ਹਾਂ, ਬਣ ਜਾਂਦੀ ਹੈ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਪਲਾਟੀਨਮ ਫੀਡ ਦੀ।
ਹਾਂਜੀ,
ਜਿਹੜੀ ਪਲਾਟੀਨਮ ਆ, ਇਹ ਕਿੱਦਾਂ ਵਰਤੀ ਜਾਂਦੀ ਤੇ ਕਾਹਦੇ ਲਈ ਵਰਤੀ ਜਾਂਦੀ?
ਇਹ ਸੂਣ ਵਾਲੀਆਂ ਘੋੜੀਆਂ ਵਾਸਤੇ ਵਰਤੀ ਜਾਂਦੀ ਹੈ, ਉਹਨਾਂ ਦੇ ਬੱਚੇ ਦੀ ਗਰੋਥ ਵਾਸਤੇ ਵਰਤੀ ਜਾਂਦੀ ਆ।
ਹਾਂ
ਜਿਹੜੀਆਂ ਘੋੜੀਆਂ ਰਹਿੰਦੀਆਂ ਨਹੀਂਆਂ, ਉਹਨਾਂ ਦੇ ਵਾਸਤੇ ਵੀ ਮਦਦ ਕਰਦੀਆਂ, ਲਾਹੇਵੰਦ ਹੈਗੀ ਆ।
ਹਾਂ, ਲਾਹੇਵੰਦ ਆ ਜੀ। ਆਪਣੇ ਕੋਲੇ ਆਉਂਦੀ ਆ ਜੀ ਗਰੋਥ ਮਿਕਸ, ਉਹ ਕਾਹਦੇ ਵਾਸਤੇ ਆ ਜੀ?
ਗਰੋਥ ਮਿਕਸ ਹੈਗੀ ਹੈ, ਉਹ ਬੱਚੇ ਦੀ ਗਰੋਥ ਵਾਸਤੇ ਆ, ਬੱਚੇ ਨੂੰ ਤਾਕਤ ਦੇਣ ਵਾਸਤੇ, ਮਤਲਬ ਛੋਟੇ ਬੱਚੇ ਹੈਗੇ ਆ।
ਅੱਛਾ, ਜਿਹੜੇ ਛੋਟੇ ਬੱਚੇ ਆ ਜੀ। ਅੱਛਾ, ਉਹ ਮੰਨ ਲਓ ਛੇ ਸੱਤ ਮਹੀਨਿਆਂ ਤੋਂ ਪੈਣੀ ਸ਼ੁਰੂ ਹੋ ਜਾਂਦੀ ਹੈ ਜੀ।
ਹਾਂਜੀ ਹਾਂਜੀ।
ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਦੇ ਵਿੱਚ ਇੱਕ ਵਾਰੀ ਤੋਂ ਫੇਰ ਸਵਾਗਤ ਹੈ ਸੱਜਣੋ। ਤੁਹਾਨੂੰ ਅੱਜ ਇੱਕ ਫੇਰ ਇੱਕ ਨਿੱਕੀ ਜਿਹੀ ਜਾਣਕਾਰੀ ਦੇਣੀ ਹੈ। ਇੱਕ ਹੋਰ ਨਵੀਂ ਬ੍ਰਾਂਚ ਤੇ ਤੁਹਾਨੂੰ ਲੈ ਕੇ ਆਏ ਆ। ਆਪਣੇ ਅਸ਼ਵ ਫੀਡ ਦੀ ਜਿਹੜੀ ਨਵੀਂ ਬ੍ਰਾਂਚ ਖੁੱਲੀ ਹੈ ਜੀਰੇ ਦੇ ਵਿੱਚ। ਜੀਰਾ ਜਿਹੜਾ ਮਸ਼ਹੂਰ ਇੱਕ ਕਸਬਾ ਹੈ, ਉਹਦੇ ਵਿੱਚ ਸਰਦਾਰ ਸਤਨਾਮ ਸਿੰਘ ਜੀ ਦੀ ਇਹ ਬ੍ਰਾਂਚ ਹੈ। ਮੇਨ ਲੋਕੇਸ਼ਨ ਤੁਹਾਨੂੰ ਦੱਸਾਂਗੇ ਵੀ ਕਿਹੜੇ ਰੋਡ ਤੇ ਪੈ ਜਾਂਦੀ ਹੈ, ਤੇ ਜਿਹੜੇ ਨੇੜੇ ਨੇੜੇ ਪਿੰਡਾਂ ਵਾਲੇ ਭਰਾ ਨੇ, ਜਿਹੜੇ ਭਰਾਵਾਂ ਨੂੰ ਫੋਨ ਕਰਦੇ ਹੋ ਜਾਂ ਦੂਰ ਨੇੜਿਓਂ ਫੀਡ ਲੈਣ ਜਾਣਾ ਪੈਂਦਾ, ਤੇ ਹੁਣ ਤੁਹਾਡੀਆਂ ਜੜ੍ਹਾਂ ਦੇ ਵਿੱਚ ਕਹਿ ਦਈਏ ਵੀ ਅਸ਼ਵ ਫੀਡ ਵਾਲੇ ਭਰਾ ਲੈ ਕੇ ਆ ਗਏ, ਤੁਹਾਡੇ ਘਰ ਦੇ ਵਿੱਚ ਫੀਡ ਪਹੁੰਚਾ ਦੇਣਗੇ। ਤੁਸੀਂ ਵੀਰ ਹੋਣਾ ਦਾ ਨੰਬਰ ਮੈਂ ਵੀਡੀਓ 'ਚ ਛੱਡਦਾ ਤੇ ਤੁਸੀਂ ਸੰਪਰਕ ਕਰ ਲਿਓ। ਬਾਕੀ ਫੀਡਾਂ ਬਾਰੇ ਦੱਸ ਦਿੰਨੇ ਆ ਇੱਕ ਵਾਰੀ ਤੋਂ ਫੇਰ। ਹੁਣ ਤਾਂ ਸਾਰੇ ਭਰਾ ਜਾਣਦੇ ਹੀ ਹੈ ਕਿ ਜਿਹੜੇ ਸਨੀ ਹੋਣੀ ਦੁਰਾਏ ਵਾਲੇ ਭਰਾ ਨੇ, ਸਿਧਾਂਤ ਹੋਣੀ ਜਿਹੜੇ ਦੁਰਾਏ ਵਾਲੇ ਵੀਰ ਨੇ, ਉਹਨਾਂ ਦੀ ਫੀਡ ਸਾਰੀ ਘੋੜੇ ਵਾਲੇ ਭਰਾ ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਪਚਾਨਵੇਂ ਪਰਸੈਂਟ ਜਿਹੜੇ ਭਰਾ ਨੇ ਉਹ ਵਰਤਦੇ ਨੇ। ਤੇ ਜਿਹੜੇ ਨਵੇਂ ਭਰਾ ਨੇ ਇਧਰ ਏਰੀਏ ਦੀ, ਜਾਂ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਫੀਡ ਉਹਨਾਂ ਕੋਲੇ ਲੇਟ ਪਹੁੰਚਦੀ ਹੈ ਜਾਂ ਮੌਕੇ ਤੇ ਨਹੀਂ ਪਹੁੰਚਦੀ, ਤੇ ਉਹਨਾਂ ਵਾਸਤੇ ਜਿਹੜੀ ਹੈ ਇਹ ਅਸੀਂ ਵੀਡੀਓ ਪਾ ਰਹੇ ਹਾਂ ਜੀ। ਪਹਿਲਾਂ ਸਵਾਗਤ ਬਾਈ ਜੀ ਹੋਣਾ ਦਾ ਕਰਦੇ ਹਾਂ, ਫਿਰ ਆਪਾਂ ਜਾਣਕਾਰੀ ਲੈਂਦੇ ਹਾਂ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਚੋਂ ਬਾਈ ਜੀ?
ਚੜ੍ਹਦੀ ਕਲਾ ਜੀ।
ਆਪਾਂ ਪਹਿਲਾਂ ਤਾਂ ਲੋਕੇਸ਼ਨ ਦੱਸ ਦਈਏ ਵੀ ਆਪਣਾ ਆ ਗਿਆ ਕਸਬਾ ਜੀਰਾ, ਜ਼ਿਲ੍ਹਾ ਕਿਹੜਾ ਜੀ, ਤੇ ਆਪਣਾ ਜਿਹੜਾ ਬ੍ਰਾਂਚ ਹੈ ਉਹ ਕਿੱਥੇ ਕੁ ਪੈ ਜਾਂਦੀ ਹੈ ਜੀ?
ਜੀਰਾ ਕਸਬਾ ਜੀ, ਫਿਰੋਜ਼ਪੁਰ ਜ਼ਿਲ੍ਹਾ। ਇਹ ਮੱਲਾਂ ਵਾਲੇ ਰੋਡ ਤੇ ਆ ਜੀ, ਤੇ ਮੱਲੀ ਫੀਡ ਸਟੋਰ ਹੈਗਾ ਜੀ, ਮੱਲੀ ਫੀਡ ਸਟੋਰ।
ਤੇ ਮੱਲੀ ਫੀਡ ਸਟੋਰ ਜੀ। ਬਾਕੀ ਨੰਬਰ ਮੈਂ ਦੇਤਾ ਸੱਜਣੋ ਤੁਹਾਨੂੰ ਜਿਹੜਾ ਹੈ, ਉਹ ਪਰਲੇ ਪਾਸਿਓਂ ਬਾਈ ਜੀ ਹੁਣਾਂ ਦੀ ਦੁਕਾਨ ਦੀ ਲੋਕੇਸ਼ਨ ਵੀ ਵਿਖਾਤੀ। ਤੇ ਅੱਛਾ, ਹੁਣ ਆਪਣੇ ਕੋਲੇ ਕਿਹੜੀ ਕਿਹੜੀ ਫੀਡ? ਇੱਕ ਤਾਂ ਡਾਇਮੰਡ ਹੋਊਗੀ, ਡਾਇਮੰਡ ਕਿਹੜੀ ਚੀਜ਼ ਤੇ ਵਰਤੀ ਜਾਂਦੀ ਹੈ
ਡਾਇਮੰਡ ਹੈਗੀ ਆਪਣੇ ਕੋਲ। ਇਹ ਸਾਹਣ ਘੋੜਿਆਂ ਵਾਸਤੇ ਵਰਤੀ ਜਾਂਦੀ ਆ, ਉਹਨਾਂ ਦੀ ਗਰੋਥ ਵਾਸਤੇ ਵੀ ਆ, ਉਹਨਾਂ ਦੇ ਸੀਮਨ ਦੀ ਵਾਸਤੇ ਕੁਆਲਿਟੀ ਵਾਸਤੇ ਵਾਸਤੇ ਕੁਆਲਿਟੀ ਵਧਾਉਣੀ ਵਧਾਉਣ ਵਾਸਤੇ ਆ, ਉਹਨਾਂ ਦੀ ਗਰੋਥ ਵਧਾਉਂਦੀ ਆ ਤੇ ਜੇ ਘੋੜੀਆਂ ਦੇ ਵਾਸਤੇ ਮਤਲਬ ਭਰਾਉਣ ਵਾਸਤੇ ਵਧੀਆ ਕੁਆਲਿਟੀ ਬਣ ਜਾਂਦੀ ਹੈ।
ਜੀ? ਕੁਆਲਿਟੀ ਵਾਸਤੇ, ਸੀਮਨ ਦੀ ਕੁਆਲਿਟੀ ਨੂੰ ਵਧਾਉਂਦੀ ਹੈ ਜੀ। ਹਾਂ, ਬਣ ਜਾਂਦੀ ਹੈ ਵੀ ਅੱਗੇ ਤੁਸੀਂ ਚੰਗੀ ਬਰੀਡ ਲੈ ਸਕੋ। ਇਹ ਸਾਹਣ ਘੋੜਿਆਂ ਵਾਸਤੇ ਜਿਹੜੀ ਡਾਇਮੰਡ ਫੀਡ ਹੈ, ਉਹ ਅਸੀਂ ਵੀ ਜਾਣਦੇ ਹਾਂ, ਤਕਰੀਬਨ ਸਾਰੇ ਭਰਾ ਤਕਰੀਬਨ ਵਰਤਦੇ ਆ ਫੀਡ ਨੂੰ, ਤੇ ਇੱਕ ਸਸਤੀ ਵੀ ਪੈਂਦੀ ਹੈ ਮੈਨੂੰ ਐ ਲੱਗਦਾ। ਕਿੰਨੇ ਦਾ ਤੋੜਾ ਪੈ ਜਾਂਦਾ ਜੀ ਇਹ?
ਕਿੰਨੇ ਦਾ ਵੇਚਦੇ ਹੋ?
ਇਹ ਸਾਢੇ ਤਿੰਨ ਸੌ ਦਾ ਪੈਂਦਾ।
ਸਾਢੇ ਤੇਈ ਸੌ ਦਾ। ਅੱਛਾ, ਜੇ ਇਹ ਫੀਡ ਦੀ ਗੱਲ ਕਰੀਏ ਸੱਜਣੋ ਤੇ ਇਹ ਜਿਹੜੀ ਹੈ ਢਾਈ ਤੋਂ ਤਿੰਨ ਕਿਲੋ ਜਾਂ ਦੋ ਤੋਂ ਤਿੰਨ ਕਿਲੋ ਘੋੜੇ ਦੀ ਉਮਰ ਦੇ ਹਿਸਾਬ ਨਾਲ ਤੇ ਬਾਕੀ ਘੋੜੇ ਦੇ ਹਿਸਾਬ ਨਾਲ ਉਹਦੀ ਪ੍ਰੋਡਿਊਸ ਕਿੱਦਾਂ ਕਰ ਰਿਹਾ ਜਾਂ ਘੋੜੀਆਂ ਕਿੰਨੀਆਂ ਮੇਟ ਹੋ ਰਹੀਆਂ, ਉਸ ਹਿਸਾਬ ਨਾਲ ਵਰਤੀ ਜਾਂਦੀ ਹੈ।
ਹਾਂਜੀ
ਬਾਕੀ ਵੀਰ ਹੋਣਾ ਦਾ ਮੈਂ ਨੰਬਰ ਵਿੱਚ ਦਿੱਤਾ ਹੈ, ਤੁਸੀਂ ਭਾਈ ਇਹਨਾਂ ਨਾਲ ਸੰਪਰਕ ਕਰ ਲਿਓ। ਸਾਢੇ ਤੇਈ ਸੌ ਰੁਪਈਏ ਦਾ ਤੁਹਾਨੂੰ ਇਹ ਗੱਟਾ ਬਾਈ ਜੀ ਹੋਣਾ ਕੋਲੋਂ ਮਿਲ ਜੂਗਾ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਪਲਾਟੀਨਮ ਫੀਡ ਦੀ।
ਹਾਂਜੀ।
ਜਿਹੜੀ ਪਲਾਟੀਨਮ ਆ, ਇਹ ਕਿੱਦਾਂ ਵਰਤੀ ਜਾਂਦੀ ਤੇ ਕਾਹਦੇ ਲਈ ਵਰਤੀ ਜਾਂਦੀ?
ਇਹ ਸੂਣ ਵਾਲੀਆਂ ਘੋੜੀਆਂ ਵਾਸਤੇ ਵਰਤੀ ਜਾਂਦੀ ਹੈ, ਉਹਨਾਂ ਦੇ ਬੱਚੇ ਦੀ ਗਰੋਥ ਵਾਸਤੇ ਵਰਤੀ ਜਾਂਦੀ ਆ।
ਹਾਂ
ਜਿਹੜੀਆਂ ਘੋੜੀਆਂ ਰਹਿੰਦੀਆਂ ਨੇਗੀਆਂ ਉਹਨਾਂ ਦੇ ਵਾਸਤੇ ਵੀ ਮਦਦ ਕਰਦੀਆਂ, ਲਾਹੇਵੰਦ ਹੈਗੀ ਆ।
ਹਾਂ, ਲਾਹੇਵੰਦ ਆ ਜੀ। ਅੱਛਾ, ਘੋੜੀਆਂ ਜਿਹੜੀਆਂ ਸੱਜਣੋਂ ਤੁਹਾਡੀਆਂ ਸੂਣ ਵਾਲੀਆਂ ਨੇ, ਗੱਭਣ ਨੇ, ਉਹਨਾਂ ਲਈ ਵੀ ਬੜੀ ਚੰਗੀ ਹੈ। ਤਕਰੀਬਨ ਘੋੜੀਆਂ ਜਿਨ੍ਹਾਂ ਭਰਾਵਾਂ ਨੇ ਰੱਖੀਆਂ ਨਾ, ਉਹ ਇਹ ਫੀਡ ਅਪਲਾਈ ਕਰਦੇ ਆ। ਤੁਸੀਂ ਵੀ ਆਪਣੀਆਂ ਘੋੜੀਆਂ ਨੂੰ ਚਾਹੁੰਦੇ ਜੇ ਕਿ ਯਾਰ ਚੰਗਾ ਹੈਲਥੀ ਬੱਚਾ ਜਿਹੜਾ ਹੈ ਉਹ ਸਾਡੇ ਫਾਰਮ ਤੇ ਆਵੇ, ਫਾਰਮ ਦੀ ਸ਼ਾਨ ਬਣੇ, ਤੇ ਤੁਸੀਂ ਜਿਹੜੀ ਇਹਨਾਂ ਦੀ ਦੋਰਾਹੇ ਵਾਲਿਆਂ ਦੀ ਪਲਾਟੀਨਮ ਫੀਡ ਹੈ ਉਹ ਵੀ ਵਰਤ ਸਕਦੇ ਹੋ। ਤੇ ਜਿਹੜੀਆਂ ਘੋੜੀਆਂ ਨਵੀਆਂ ਬੱਚੀਆਂ ਨੇ ਜਾਂ ਥੋੜੀ ਮੰਨ ਲਓ ਵੀ ਦੋ ਦੰਦ ਹੋ ਗਈਆਂ ਨੇ, ਬਾਕੀ ਸਾਰੀ ਜਾਣਕਾਰੀ ਤਾਂ ਤੁਹਾਨੂੰ ਐਗਜ਼ੈਕਟ ਬਾਈ ਜੀ ਹੋਣੀ ਦੇ ਦੇਣਗੇ, ਤੁਸੀਂ ਫੋਨ ਕਰ ਲਿਓ। ਤੇ ਉਹਨਾਂ ਵਾਸਤੇ ਵੀ ਤੁਸੀਂ ਇਹ ਜਿਹੜੀ ਆ ਪਾ ਸਕਦੇ ਹੋ। ਜਿਹੜੀ ਗੱਭਣ ਕਰਾਉਣੀ ਹੈ ਘੋੜੀ, ਉਹਨਾਂ ਦੀ ਹੈਲਥ ਵਾਸਤੇ ਵੀ ਬਹੁਤ ਜ਼ਿਆਦਾ ਚੰਗੀ ਹੈ। ਅੱਛਾ, ਇੱਕ ਆਪਣੇ ਕੋਲੇ ਆਉਂਦੀ ਹੈ ਜੀ ਗਰੋਥ ਮਿਕਸ, ਉਹ ਕਾਹਦੇ ਵਾਸਤੇ ਹੈ ਜੀ?
ਗਰੋਥ ਮੈਕਸ ਹੈਗੀ ਹੈ, ਉਹ ਬੱਚੇ ਦੀ ਗਰੋਥ ਵਾਸਤੇ ਆ, ਬੱਚੇ ਨੂੰ ਤਾਕਤ ਦੇਣ ਵਾਸਤੇ, ਮਤਲਬ ਛੋਟੇ ਬੱਚੇ ਹੈਗੇ ਆ।
ਅੱਛਾ, ਜਿਹੜੇ ਛੋਟੇ ਬੱਚੇ ਆ ਜੀ। ਅੱਛਾ, ਉਹ ਮੰਨ ਲਓ ਛੇ ਸੱਤ ਮਹੀਨਿਆਂ ਤੋਂ ਪੈਣੀ ਸ਼ੁਰੂ ਹੋ ਜਾਂਦੀ ਹੈ ਜੀ।
ਹਾਂਜੀ ਹਾਂਜੀ।
ਜੀ ਅੱਛਾ, ਜਿਹੜੀ ਤੀਜੀ ਫੀਡ ਤੁਹਾਨੂੰ ਵਿਖਾਈ ਆ ਨਾ ਗਰੋਥ ਮਿਕਸ, ਉਹ ਬਾਈ ਹੋਣਾ ਦੱਸਤਾ ਵੀ ਉਹ ਬੱਚਿਆਂ ਵਾਸਤੇ ਹੁੰਦੀ ਹੈ। ਇਹ। ਅੱਛਾ, ਜਿਹੜੀ ਪਲੈਟੀਨਮ ਦਾ ਗੱਟਾ ਮੈਂ ਪੁੱਛਣਾ ਭੁੱਲ ਗਿਆ ਜੀ, ਪਲੈਟੀਨਮ ਕਿੰਨੇ ਦਾ ਗੱਟਾ ਜੀ?
ਇਹ ਤੇਈ ਸੌ ਦਾ ਪਿਆ।
ਇਹ ਤੇਈ ਸੌ ਦਾ ਪੈਂਦਾ। ਤੇ ਜਿਹੜੀ ਗਰੋਥ ਮਿਕਸ ਆ ਉਹ ਜੀ ਸਾਢੇ ਬਾਈ ਸੌ ਦਾ।
ਇਹ ਸਾਢੇ ਬਾਈ ਸੌ ਦਾ,
ਇਹ ਤੀਹ ਕਿਲੋ ਹੁੰਦੀ ਹੈ ਜੀ?
ਤੀਹ ਕਿਲੋ ਦਾ,
ਤੀਹ ਕਿਲੋ ਹੁੰਦੀ ਹੈ। ਲੈ ਵੀ ਸੱਜਣੋ, ਇਹ ਜਾਣਕਾਰੀ ਤੁਹਾਨੂੰ ਦੇਤੀ। ਬਾਈ ਹੋਣਾ ਦਾ ਜੀਰਾ ਕਸਬਾ ਹੈ, ਜਿਹੜਾ ਪਾਇਆ ਜਾਂਦਾ ਜੀ ਫਿਰੋਜ਼ਪੁਰ ਤੇ ਮੱਲਾਂ ਵਾਲੇ ਰੋਡ ਦੇ ਉੱਤੇ ਹੈ ਮੱਲੀ ਫੀਡ ਸਟੋਰ, ਤੇ ਨੰਬਰ ਵੀਰ ਹੋਣਾ ਦਾ ਵਿੱਚ ਦੇਤਾ, ਸੰਪਰਕ ਕਰ ਲਿਓ।
ਮੱਲ ਵਾਲੇ ਰੋਡ ਦੇ ਉੱਤੇ।
ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਤੇ ਇਹ ਵੀਡੀਓ ਅੱਗੇ ਸ਼ੇਅਰ ਵੀ ਕਰ ਦਿਓ ਜਿਹੜੇ ਭਰਾ ਇੱਧਰ ਦੇ ਏਰੀਏ ਦੇ ਨੇ। ਬਹੁਤ ਜਲਦ ਮਿਲਦੇ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਓਕੇ ਸੱਜਣੋ, ਮਿਲਦੇ ਆ ਵੀਡੀਓ ਨਾਲ, ਸ਼ੇਅਰ ਮਾਰ ਦਿਓ, ਧੰਨਵਾਦ।